ਲੈ ਵੀ ਵੀਰੋ, ਵੱਢਤੀ ਅੱਧੀ ਸਰ੍ਹੋਂ ਤੇ ਲੱਗੇ ਵੀ ਢੇਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 19 ਮਾਰਚ ਤੇ ਟਾਈਮ ਵੀਰੋ ਸ਼ਾਮ ਕੇ ਵੱਜ ਗਏ 6 ਤੇ ਦਿਨ ਦੇਖੋ ਹਜੇ ਤੱਕ, ਕਿਉਂਕਿ ਦਿਨ ਬਹੁਤ ਬੜੇ ਹੋ ਗਏ। ਤੇ ਇੱਧਰ ਇਹਨੂੰ ਵੀ ਦੇਖ ਲਿਓ, ਯੋ ਬਹੁਤ ਤੰਗ ਕਰਾ ਇੱਕ। ਤੇ ਇੱਧਰ ਆਪਣੀ ਸਰ੍ਹੋਂ ਵੀਰੋ ਵੱਢਤੀ ਤੇ ਕੁਛ ਕੁ ਰਹਿ ਗਈ ਤੇ ਇਕੱਲੀ ਬਰਸੀਨ ਬਰਸੀਨ ਵਾਲੀ ਆ। ਤੇ ਬਰਸੀਨ ਬਰਸੀਨ ਵਾਲੀ ਸਰ੍ਹੋਂ ਆ, ਉਹ ਵੀ ਅੱਧੀ ਅੱਧੀ ਹਲੇ ਆਣੀ ਆ। ਤੇ ਇਸ ਵਾਰ ਸਰ੍ਹੋਂ ਬਹੁਤ ਜ਼ਿਆਦਾ ਤੇ ਆਪਣਾ ਸਾਰਾ ਵਿਹੜਾ ਇਹ ਭਰ ਜਾਣਾ। ਤੇ ਕੁਛ ਕੁ ਆਪਾਂ ਨੇ ਹਲੇ ਵੱਢੀ ਆ, ਲਾ ਲਓ ਛੇ ਸੱਤ ਪੰਡਾਂ ਆਈਆਂ ਬਰਸੀਨ ਕੇ ਵਿੱਚ ਤੇ ਫਿਲਹਾਲ ਕੱਲੀਆਂ, ਬਾਕੀ ਕਣਕ ਕੇ, ਬਾਕੀ ਹੋਰ ਬਹੁਤ ਸਰ੍ਹੋਂ ਪਈ ਆ ਤੇ ਹਲੇ ਵੱਢਣੀ ਪਈ ਆ ਵੀਰੋ, ਬਹੁਤ ਜ਼ਿਆਦਾ ਸਰ੍ਹੋਂ ਆ ਤੇ ਉਹ ਵੀ ਲਿਆਵਾਂਗੇ ਆਪਾਂ। ਤੇ ਸਾਰਾ ਵਿਹੜਾ ਦੇਖੋ ਭਰੇ ਜਾਣਾ। ਤੇ ਬਾਕੀ ਦਿਨ ਦੇਖ ਲਓ ਵੀਰੋ, 6:30 ਦਾ ਟਾਈਮ ਆ ਤੇ ਠੰਡਾ ਵਿੱਚ ਹੀ ਉਹੀ ਪੂਰੀ ਰਾਤ ਹੋ ਜੇ ਕਰਾ ਦੀ। ਦੇਖ ਲਓ ਦਿਨ ਕਿੱਡਾ ਖੜਾ ਸੂਰਜ ਦਾ। ਤੇ ਉਹ ਸ਼ੈਤਾਨ, ਸ਼ੈਤਾਨ, ਇਹ ਸ਼ੈਤਾਨ ਬਹੁਤ ਖਰਾਬ ਹੋ ਗਿਆ ਬਈ। ਤੇ ਉਹ ਬਹੁਤ ਖੰਡਾਰਾ ਪਾਉਣ ਲੱਗੇ ਸਰ੍ਹੋਂ ਦੇ ਵਿੱਚ ਸਾਰਾ। ਦੇਖੋ, ਇਹ ਵੀ ਦੇਖ ਲਓ ਸਾਰੇ ਸਾਹਮਣੇ। ਤੇ ਉਹ ਦੇਖੋ, ਸਰ੍ਹੋਂ ਦੇ ਵਿੱਚ ਸਾਰਾ ਦਿਨ ਘੁਲਦਾ ਫਿਰਦਾ ਰਹਾ, ਖਰਾਬ ਕਰਾ ਗਿਆ ਸਰ੍ਹੋਂ ਨੂੰ। ਤੇ ਬਾਕੀ ਵੀਰੋ, ਨਹਿਰ ਵਾਲੇ ਖੇਤਾਂ ਬਹੁਤ ਦਿਨ ਹੋ ਗਏ ਆਪਾਂ ਨੂੰ ਗੇੜਾ ਮਾਰੇ ਨੂੰ, ਉੱਥੇ ਵੀ ਆਪਾਂ ਨੇ ਜਾਣਾ, ਕਿਉਂਕਿ ਉੱਥੇ ਬਾਂਦਰ ਬੂੰਦਰ ਬਹੁਤ ਆਉਣ ਲੱਗੇ। ਤੇ ਕੁਛ ਕੁ ਸਰ੍ਹੋਂ ਆਪਾਂ ਨੇ ਉੱਥੇ ਡਬੜੀ ਜਿਹੜੀ ਬੀਜੀ ਹੋਈ ਸੀ ਮੋਟੀ ਸਰ੍ਹੋਂ, ਤੇ ਉਹ ਕੁਛ ਕੁ ਆਪਾਂ ਵੱਢ ਗਏ ਤੇ ਥੋੜ੍ਹੀ ਨਰਮ ਸੀ, ਇਸ ਕਰਕੇ ਆਪਾਂ ਥੋੜ੍ਹੀ ਛੱਡੇ ਤੇ ਉੱਥੇ ਚੱਲਾਂਗੇ ਹੁਣ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਪਹਿਲਾਂ। ਤੇ ਉੱਧਰ ਦੇਖੋ ਸ਼ੈਤਾਨ ਬੱਚਾ, ਹਾਂ ਸ਼ੈਤਾਨੀ। ਇਹ ਦੇਖੋ ਬਈ, ਉਹ ਸਾਰਾ ਦਿਨ ਖਿਡਾਰੇ ਪਾਵਾ। ਤੇ ਇੱਧਰ ਸਰ੍ਹੋਂ ਦੇਖ ਲਓ, ਸਾਰਾ ਏਰੀਆ ਜਿਹਾ ਭਰ ਜਾਣਾ, ਇਹ ਸਾਰੇ 'ਚ ਖਲਾਰਾ ਪੈ ਜਾਣਾ। ਤੇ ਉਹ ਦੇਖੋ, ਉਹ ਦੇਖੋ, ਆਹ ਦੇਖੋ, ਇਹ ਸਾਰਾ ਵਿਹੜਾ ਭਰ ਜਾਣਾ ਵੀ। ਉਹ ਫਿਰ ਆਪਾਂ ਇਹਨੂੰ ਕੁੱਟਾਂਗੇ ਸੁਕਾ ਕੇ ਤੇ ਫਿਰ ਇਹਦੇ ਵਿੱਚੋਂ ਕੱਢਾਂਗੇ। ਤੇ ਇੱਕ ਵੀਰੋ ਆਪਣੀ ਘੁੱਗੀ ਨੇ ਜਿਹੜੇ ਆਪਣੀ ਮਸੰਮੀਆਂ ਦਾ ਪੇਡਾ ਦੇਖੋ, ਮਸੰਮੀਆਂ ਪਿਛਲੇ ਸਾਲ ਵੀ ਬਹੁਤ ਲੱਗੀਆਂ ਸੀ ਇਹਦੇ 'ਚ, ਤੇ ਹੁਣ ਫੇਰ ਮਤਲਬ ਬੂਰ ਆ ਗਿਆ। ਤੇ ਇੱਕ ਘੁੱਗੀ ਆਪਣੇ ਆਂਡੇ ਬੱਚੇ ਦੇ ਹੋਏ ਆ ਤੇ ਫੁੱਲ ਆਪਣੇ ਵਧੀਆ ਖਿੜ ਰਹੇ ਆ ਵੀਰੇ। ਦੇਖੋ ਕਿੰਨਾ ਸੋਹਣਾ ਫੁੱਲ ਹੋ ਰਿਹਾ ਤੇ ਇੱਧਰ ਵੀ ਫੁੱਲ ਵਧੀਆ ਹੋ ਰਹੇ ਆ। ਤੇ ਬਾਕੀ ਉਹ ਸਰ੍ਹੋਂ ਦੀ ਪਰਲੀ ਸਾਈਡ ਆ ਤੇ ਤੁਹਾਨੂੰ ਘੁੱਗੀ ਦਿਖਾਉਂਦੇ ਆ। ਦੇਖੋ ਵੀ, ਆ ਬੈਠੀ ਆਰਾਮ ਨਾਲ, ਦੇਖੋ ਕਿੰਨੇ ਕਿੰਨੇ ਨੀਚੇ ਇਹਨੇ ਆਂਡੇ ਦੇ ਹੋਏ ਆ। ਤੇ ਆ ਦੇਖੋ, ਇਹ ਬੈਠੀ ਹੈ ਵੀਰੋ। ਤੇ ਇਹ ਸਾਲ ਇਹ ਘੁੱਗੀ ਇੱਥੇ ਆਂਡੇ ਦਿੰਦੀ ਆ ਤੇ ਇੱਕ ਉੱਪਰ ਵੀ ਆਲ੍ਹਣਾ ਹੈਗਾ ਕਿਸੇ ਹੋਰ ਚੀਜ਼ ਦਾ। ਤੇ ਆਹ ਦੇਖੋ, ਤੇ ਇੱਧਰ ਦੇਖੋ ਬਈ, ਘੁੱਗੀ ਨੇ ਆਂਡੇ ਦੇ ਰੱਖੇ ਆ ਆਪਣੇ ਮੌਸਮੀ ਦੇ ਪੇਡੇ ਉੱਤੇ। ਤੇ ਦੇਖੋ ਆਰਾਮ ਨਾਲ ਬੈਠੀ ਹੈ ਤੇ ਕੈਮਰਾ ਥੋੜ੍ਹਾ ਜਿਹਾ ਆਪਾਂ ਲਾਗੇ ਲੈ ਜਾਂਦੇ ਆ ਤੇ ਭੱਜ ਆ ਗਈ, ਉਹ ਉੱਡ ਜਾਏਗੀ। ਤੇ ਬਾਕੀ ਦੇਖੋ ਛੋਟਾ ਜਿਹਾ ਪੇਡਾ ਹੈ ਆਪਣਾ ਤੇ ਇੰਨੀ ਕੁ ਉੱਪਰ ਦੇ ਰੱਖਿਆ, ਦੇਖੋ ਇੰਨੀ ਕੁ ਉੱਪਰ। ਇਹ ਦੇਖੋ ਆਪਣਾ ਸ਼ੈਤਾਨੀ ਬੱਚਾ, ਸ਼ੈਤਾਨ, ਸ਼ੈਤਾਨ, ਸਾਰੀ ਸਰ੍ਹੋਂ ਖਰਾਬ ਕਰ ਦੀ ਤਨੇ, ਸਰ੍ਹੋਂ ਖਰਾਬ ਕਰ ਦੀ। ਉਹ ਦੇਖੋ ਸਾਰੀ ਸਰ੍ਹੋਂ ਕੇ ਖਲਾਰਾ ਮਾਰਾ, ਉਹ ਦੇਖੋ। ਤੇ ਬਾਈ ਮੱਟੂ ਨੂੰ ਵੀ ਦੇਖ ਲਓ ਇੱਧਰ। ਹਾਂ ਵੀਰ ਮੱਟੂ, ਆਟਾ ਗੁੰਨ ਰਿਹਾ? ਆਟਾ ਗੁੰਨ ਰਿਹਾ?
ਨਹੀਂ।
ਹੋਰ ਕੀ ਕਰ ਰਿਹਾ? ਆਟੇ ਦੀ ਚਿੜੀ, ਆਟੇ ਕੀ ਚਿੜੀ ਬਈ ਦੇਖੋ ਬਣਾਉਣ ਲੱਗ ਰਿਹਾ ਮੁੰਡਾ। ਤੇ ਉਹ ਦੇਖੋ, ਤੇ ਇੱਧਰ ਮੋਟੂ ਦੇਖੋ।
ਮੋਟੂ।
ਉਹ ਆ ਗਿਆ ਦੇਖੋ ਵੀ, ਸਰ੍ਹੋਂ ਕੇ ਵਿੱਚ ਖੇਡਦਾ ਫਿਰ ਰਿਹਾ। ਪਰਾਂ ਚੱਲ, ਪਰਾਂ, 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 ਪਰਾਂ ਚੱਲ, ਉਧਰ, ਉਧਰ, ਉਧਰ। ਤੇ ਵੀਰੋ ਹੁਣ ਚੱਲਦੇ ਆਪਾਂ ਨਹਿਰ ਵਾਲੇ ਖੇਤਾਂ 'ਚ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਪ੍ਰੋਸੀਜਰ ਆ ਤੇ ਸਰ੍ਹੋਂ ਵੀ ਤੁਹਾਨੂੰ ਦਿਖਾਉਂਦੇ ਆ, ਬਾਕੀ ਕਣਕ ਕੁਣਕ ਤੇ ਬਾਂਦਰ ਵੀ ਬਹੁਤ ਹੋ ਰਹੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਚਲੋ ਫਿਰ ਚੱਲਦੇ ਆ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਨਹਿਰ ਵਾਲੇ ਖੇਤਾਂ 'ਚ ਤੇ ਅਕਸਰ ਆਪਾਂ ਤੁਹਾਨੂੰ ਵੀਡੀਓ ਇੱਥੇ ਦੀ ਪਾਉਂਦੇ ਰਹਿੰਦੇ, ਪਰ ਅੱਜ ਆਪਾਂ ਬਹੁਤ ਦਿਨਾਂ ਬਾਅਦ ਇੱਥੋਂ ਦੀ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਇੱਧਰ ਦੇਖ ਲਓ ਬਈ, ਬਰਸੀਨਾਂ ਬਰਸੂਨਾਂ ਹੋ ਗਈਆਂ ਪੂਰੀਆਂ ਖਤਮ ਹੋਣ ਵਾਲੀਆਂ ਹੁਣ। ਤੇ ਸਰ੍ਹੋਂ ਸਰੂਆਂ ਲੋਕਾਂ ਨੇ ਵੱਢ ਦੀਆਂ ਤੇ ਕਣਕਾਂ ਵੀ ਵੀਰੋ ਪੱਕਣ ਤੇ ਆਈਆਂ। ਤੇ ਆਪਣਾ ਧੋਣਾ ਵੀਰ, ਤੇ ਇਸਕੀ ਵੀਰੋ ਆਪਾਂ ਨੇ ਇੱਕ ਵੀਡੀਓ ਪਾਈ ਤੀ ਇਸ ਬੰਦੇ ਕੀ ਤੁਹਾਨੂੰ, ਜਿਸਾ ਇਸਕੇ ਘਰ ਕੇ ਲਵਾ ਇੱਕ ਵਾਰੀ ਚੀਤੇ ਨੇ ਇਸਕੀ ਦੋ ਤਿੰਨ ਬੱਕਰੀਆਂ ਚੱਕ ਲੀਆਂ ਤੀ ਤੇ ਚੀਤੇ ਨੇ ਚੱਕੀਆਂ ਤੀ। ਦੇਖਿਆ ਥਾ?
ਹਾਂ।
ਤਾਂ ਬਈ ਉਹ ਬੰਦਾ ਕਹਾ ਮੇਰੀ ਬੱਕਰੀਆਂ ਗਾਇਬ ਹੋਈਆਂ ਤੀ ਤੇ ਪਤਾ ਹੈ ਨਹੀਂ ਇਹਨਾਂ ਨੂੰ ਕਿਸ ਨੇ ਚੱਕੀਆਂ, ਉਈਓ ਰੌਲਾ ਪਾ ਦਿਆ ਚੀਤੇ ਨੇ, ਚੀਤੇ ਨੇ। ਤੇ ਆਪਾਂ ਆਪਣੀ ਵੀਡੀਓ ਹੀ ਬਣਾ ਕੇ ਪਾਈ ਤੀ, ਕਾਫੀ ਲੋਕਾਂ ਦੇ ਕਮੈਂਟ ਵੀ ਬਹੁਤ ਆਏ ਤੇ। ਤੇ ਪਤਾ ਨਾ ਸਦਾ ਕੁੱਤਾ ਕਾਤਾ ਲੈ ਗਿਆ ਵੀ ਚੋਰ ਚੂਰ ਕੋਈ ਦਾਰੂ ਦੂਰੂ ਪੀਣ ਵਾਲਾ ਵੇਚਦੀਆਂ ਤੇ ਇਹਨਾਂ ਨੇ ਰੌਲਾ ਪਾ ਦਿਆ ਵੀ ਚੀਤਾ ਲੈ ਗਿਆ, ਚੀਤਾ ਲੈ ਗਿਆ। ਉਈਓ ਲੋਕਾਂ ਦਾ ਮੂਰਖ ਬਣਾ ਦਿਆ। ਤਾਂ ਉਹ ਬਾਈ ਆ ਗਏ, ਦੇਖੋ ਪਹੁੰਚ ਗਏ। ਤੇ ਦੇਖੋ ਇੱਧਰ ਵੀ ਕਣਕ ਪੂਰੀ ਪਿਲਕ ਮਾਰ ਰਹੀ ਆ ਤੇ ਫੁੱਲ ਪੱਕ ਗਈ ਦੇਖੋ, ਸੌਰੀ, ਪੱਕਣ ਵਾਲੀ ਆ, ਮਤਲਬ 10 ਕੁ ਦਿਨਾਂ ਤੱਕ ਇਹ ਵਢਾਈ ਹੋਣ ਲੱਗ ਜੂਗੀ ਕਣਕਾਂ ਦੀ ਇੰਨਾ। ਤੇ ਆਪਾਂ ਪਹੁੰਚ ਗਏ ਤੇ ਅੱਗੇ ਆਪਣੀ ਸਰ੍ਹੋਂ ਬਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਇਸ ਟਾਈਮ ਨਹਿਰ ਵਾਲੇ ਖੇਤਾਂ ਵਾਂ ਤੇ ਫਿਲਹਾਲ ਤੁਹਾਨੂੰ ਬਾਂਦਰ ਆਪਾਂ ਨੂੰ ਹਜੇ ਤੱਕ ਦਿਖੇ ਤਾਂ ਹੈ ਨਹੀਂ ਤੇ ਕੱਲ੍ਹ ਸਵੇਰੇ ਪਾਏ ਤੇ ਬਹੁਤ ਤੇ ਪੂਰਾ ਗਾਹ ਮਚਿਆ, ਉਹ ਦਿਖਾਉਂਦੇ ਆ ਤੁਹਾਨੂੰ ਬਾਂਦਰਾਂ ਦਾ। ਤੇ ਇੱਧਰ ਦੇਖੋ ਵੀ ਕੀ ਹਾਲ ਕਰ ਰੱਖਿਆ। ਤੇ ਵਿੱਚ ਨੂੰ ਜਦੋਂ ਆਪਾਂ ਨੇ ਕਣਕ ਬੀਜੀ ਬੀਜੀ ਸੀ, ਉਦੋਂ ਉਸ ਟਾਈਮ ਆਏ ਸੀ ਬਾਂਦਰ, ਦਾਣੇ ਕੱਢ ਕੱਢ ਕੇ ਖਾਂਦੇ ਸੀ ਤੇ ਵਿੱਚ ਨੂੰ ਵੀਰੋ ਘਟੇ ਸੀ। ਤੇ ਹੁਣ ਦੇਖੋ ਬੱਲਾਂ ਆ ਗਈਆਂ ਉੱਪਰ, ਕਣਕ ਮਤਲਬ ਬਣ ਗਈ, ਬੱਲਾਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਤੇ ਆਹ ਚੀਜ਼ ਹੁਣ ਬਣ ਗਈ, ਇਹਦੇ ਵਿੱਚੋਂ ਵੀ ਤੇ ਦਾਣੇ ਦੂਣੇ ਸਭ ਕੱਢ ਕੱਢ ਕੇ ਖਾ ਜਾਂਦੇ ਆ। ਦੇਖੋ ਬੱਲਾਂ ਦੇ ਉੱਪਰ ਕੁਛ ਨਹੀਂ ਛੱਡਦੇ। ਤੇ ਗਾਹ ਦੇਖੋ ਤੁਸੀਂ ਪਹਿਲਾਂ ਕਣਕ 'ਚ ਕਿੰਨਾ ਮਚਾਇਆ ਹੋਇਆ। ਤੇ ਉਹ ਬੰਦਾ ਰੋਜ਼ ਆਵਾ ਬਈ ਉਰਾ, ਇਸ ਨੂੰ ਇੰਨਾ ਵੀ ਨਹੀਂ ਹੈ ਵੀ ਮੈਂ ਬਾਂਦਰ ਬੂੰਦਰ ਇਹਨਾਂ ਕੇ ਭਜਾ ਦਿਆਂ। ਉਰਾ ਵਗ ਜਾ, ਸਵੇਰੇ ਸਵੇਰੇ ਆ ਕਾ। ਤੇ ਬਾਕੀ ਦੇਖ ਹੀ ਸਕਦੇ ਹੋ ਵੀਰ, ਲਵੇ ਲਵੇ ਕਣਕ ਪੂਰੀ ਖਾਈ, ਥਪੜਾ ਥਪੜੀ ਮਚਾ ਰਹੀ ਆ। ਤੇ ਇੱਧਰ ਪੇਡਿਆਂ ਪੁੱਡਿਆਂ ਦੇ ਚੜ੍ਹੇ ਰਹਿੰਦੇ ਆ ਬਾਂਦਰ ਅਕਸਰ। ਤੇ ਹੁਣ ਆਪਾਂ ਨੂੰ ਦਿਖ ਨਹੀਂ ਰਹੇ, ਅਗਰ ਹੋਇਆ ਕੋਈ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਾਕੀ ਸਰ੍ਹੋਂ ਦੇਖ ਕੇ ਆਉਂਦੇ ਹਾਂ ਬਈ, ਤੁਹਾਨੂੰ ਦੱਸਿਆ ਤਾਂ ਆਪਾਂ ਨੇ ਸਰ੍ਹੋਂ। ਬਾਕੀ ਆਪਾਂ ਨੇ ਬਰਸੀਨ ਬਰਸੂਨ ਵਾਲੀ ਤਾਂ ਵੱਢਤੀ ਸਾਰੀ, ਤੇ ਕਣਕ ਮਾ ਰਹਿ ਰਹੀ ਹੈ ਵੀਰੋ ਫਿਲਹਾਲ, ਹਜੇ ਥੋੜ੍ਹੀ ਨਰਮ ਆ, ਇਸ ਕਰਕੇ ਆਪਾਂ ਨੇ ਵੱਢੀ ਨਹੀਂ। ਤੇ ਥੋੜ੍ਹੀ ਜਿਹੀ ਆਪਾਂ ਨੇ ਡਾਬੜੀ ਕਿੱਧਰ ਬੀਜੀ ਹੋਈ ਆ ਨਹਿਰ ਵਾਲੇ ਖੇਤਾਂ 'ਚ, ਤੇ ਪਿੱਛੇ ਨੂੰ ਜਾ ਕੇ ਉਹ ਦਿਖਾਉਂਦੇ ਹਾਂ ਤੁਹਾਨੂੰ, ਉਹ ਵੀ ਆਪਾਂ ਨੇ ਥੋੜ੍ਹੀ ਜਿਹੀ ਵੱਢਤੀ ਸੀ। ਤੇ ਆਹ ਵੀਰ ਨੇ ਆਪਣੇ ਨਾਲੇ ਵਢਾਈ ਸੀ, ਇਸਕਾ ਨਾਮ ਹੈ ਵੀਰੋ ਧੌਣਾ ਕਬੂਤਰਬਾਜ਼। ਪਿੰਡ ਮਾ ਬਹੁਤ ਸ਼ਰਤਾਂ ਵਾਲੇ ਕਬੂਤਰ ਰੱਖ ਰਹੇ ਆ। ਜਿਸ ਬਾਈ ਨੇ ਆਪਣੇ ਲੈਣੇ ਹੋ ਮੁਰਗੇ, ਕਬੂਤਰ, ਸੂਰ, ਬੱਕਰੀਆਂ, ਸਾਰਾ ਕੁਛ ਹੈ ਇਹਦੇ ਕੋਲ। ਤੇ ਦੇਸੀ ਨਸਲ ਦੀ ਝੋਟੀਆਂ ਰੱਖਦਾ ਇਹ। ਕੰਟੈਕਟ ਨੰਬਰ ਦੱਸ ਦੇ ਰਿਹਾ ਆਪਣਾ।
ਨੰਬਰ ਨਹੀਂ ਪਤਾ ਜੀ ਕੋਈ।
ਨੰਬਰ ਇਹਨੂੰ ਪਤਾ ਨਹੀਂ ਆਪਣਾ, ਕਿਉਂਕਿ ਵਿਚਾਰਾ ਮੁੰਡਾ ਥੋੜ੍ਹਾ ਜਿਹਾ ਸ਼ਰੀਫ ਆ, ਮੋਬਾਈਲ ਮੂਲ ਰੱਖਦਾ ਨਹੀਂ। ਤੇ ਇੱਧਰ ਦੇਖੋ ਬਈ ਕਣਕ ਦਾ ਹਾਲ ਇੱਧਰ ਬਾਂਦਰਾਂ ਨੇ। ਤੇ ਇੱਧਰ ਆਪਣੀ ਨਹਿਰ ਆ ਗਈ ਵੀ, ਸੁੱਕੀ ਪਈ ਆ, ਪਾਣੀ ਆਇਆ ਨਹੀਂ। ਤੇ ਇਹ ਕਣਕ ਨੂੰ ਪਾਣੀ ਲਾਇਆ ਦਾ ਵੀ, ਦੇਖੋ ਪੱਕਣ ਪਾ ਰਹੀ ਆ। ਤੇ ਇੱਧਰ ਬਾਈ ਆਪਣੇ ਪਤਝੜ ਵਾਲੇ ਫੁੱਲ ਹੋਣੇ ਆ ਇਹ ਦਰਖਤ ਦੇ ਉੱਤੇ ਬੜੇ ਸੋਹਣੇ ਫੁੱਲ ਹੁੰਦੇ ਆ ਵੀ, ਤੁਹਾਨੂੰ ਦਿਖਾਵਾਂਗੇ ਕਿਸੇ ਟਾਈਮ ਜਦੋਂ ਹੋਏ ਤੁਹਾਨੂੰ ਬਲੌਗ ਬਣਾ ਕੇ। ਬਹੁਤ ਸੋਹਣੇ ਫੁੱਲ ਖਿਲਦੇ ਆ ਤੇ ਲਾਲ ਲਾਲ। ਤੇ ਆਹ ਦੇਖੋ ਬੂਰ ਉਤਰਨ ਲੱਗ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਖੜ ਜਾ। ਤੇ ਇਹ ਦਰਖਤਾਂ ਦੇ ਉੱਤੇ ਹੁਣ ਦੇਖੋ ਸਾਰੇ ਝੜ ਗਏ ਪੱਤੇ ਤੇ ਹੁਣ ਨਵੇਂ ਆਣਗੇ। ਤੇ ਫੁੱਲ ਵੀ ਦੇਖਿਓ। ਤੇ ਮੌਸਮ ਦੇਖੋ ਵੀ ਅੱਜ ਦਾ ਕਿੰਨਾ ਸੋਹਣਾ ਬਣਿਆ ਹੋਇਆ। ਤੇ ਸੂਰਜ ਦੇਖੋ ਵੀ 6:30 ਕਾ ਟਾਈਮ ਹੋ ਗਿਆ ਤੇ ਸੂਰਜ ਹੁਣ ਤੱਕ ਖੜਿਆ ਸਿਰ ਤੇ। ਤੇ ਠੰਡਾ ਵਾ ਤਾਂ ਹੁਣ ਇਸ ਟਾਈਮ ਤੈਨੂੰ ਪਤਾ ਕਿੰਨਾ ਟਾਈਮ ਹੋ ਜੇ ਕਰਾ ਦਾ?
ਹਾਂ।
ਸੋ ਜੇ ਕਰਾ ਦਿੰਦਾ ਨਾ।
ਹਾਂ।
ਸੋ ਜੇ ਕਰਾਤਾ ਉਹ ਵੀ ਕੁੰਡੇ ਜੰਦੇ ਲਾ ਕੇ, ਕਿਉਂਕਿ ਇਨਕੇ ਘਰ ਕੇ ਪਿੱਛੇ ਚਿੱਤਾ ਰਹੇ ਕਰਾ ਦਾ ਨਾ। ਤੇ ਫਿਲਹਾਲ ਜੀ ਆਪਾਂ ਪਹੁੰਚ ਗਏ ਆਪਣੇ ਸਰ੍ਹੋਂ ਦੇ ਕੋਲ, ਤੇ ਅਕਸਰ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਤੇ ਆਪਣੀ ਸਰ੍ਹੋਂ ਦੇਖੋ ਬਈ ਪਹਿਲਾਂ, ਇਹ ਦੇਖੋ ਆਪਾਂ ਵੱਢ ਕੇ ਗਏ ਸੀ ਥੋੜ੍ਹੀ ਜਿਹੀ ਉਸ ਟਾਈਮ, ਥੋੜ੍ਹੀ ਜਿਹੀ ਉਹਦੇ ਨਾਲ ਦੀ ਹਰੀ ਸੀ ਦੇਖੋ, ਤੇ ਵਿੱਚ ਵਿੱਚ ਪੱਕ ਰਹੀ ਹੈ, ਵਿੱਚ ਵਿੱਚ ਹਰੀ ਸੀ, ਤੇ ਆਪਾਂ ਇੰਨੇ ਕੁ ਵੱਢ ਕੇ ਛੱਡ ਗਏ ਸੀ ਕਿਉਂਕਿ ਥੋੜ੍ਹਾ ਜਿਹਾ ਨਰਮ ਜਿਹਾ ਸੀ ਆਪਾਂ ਦੇਖਿਆ। ਤੇ ਦੋ ਕੁ ਦਿਨਾਂ ਦੀ ਧੁੱਪ ਲੱਗੀ ਹੈ, ਫੁੱਲ ਮਤਲਬ ਸੁੱਕ ਗਈ ਇਹ। ਆਹ ਦੇਖੋ ਬਈ, ਇਹ ਸਰ੍ਹੋਂ ਆਪਣੀ ਗੋਭੀ ਸਰ੍ਹੋਂ ਆ ਇਹ, ਤੇ ਵਿੱਚ ਵਿੱਚ ਕੁਝ ਕੁ ਪੇਡੇ ਵੀਰੋ ਬਰੀਕ ਸਰ੍ਹੋਂ ਦੇ ਵੀ ਹੋ ਰਹੇ ਆ। ਤੇ ਇਹ ਸਰ੍ਹੋਂ ਪੱਕ ਰਹੀ ਹੈ, ਵਿੱਚ ਵਿੱਚ ਤੁਸੀਂ ਪੇਡੇ ਦੇਖ ਲਓ ਹੁਣ ਟਾਈਮ। ਤੇ ਵਧੀਆ ਝਾੜ ਆ ਇਹਦਾ ਵੀ, ਦੇਖਦੇ ਹਾਂ ਹੁਣ ਇਸ ਵਾਰ ਆਪਣੇ ਪਹਿਲੀ ਵਾਰ ਬੀਜੀ ਆ। ਤੇ ਦੇਖੋ ਪੀਲੀ ਸਰ੍ਹੋਂ ਹੁੰਦੀ ਆ ਇਹ, ਉਹ ਆਪਾਂ ਨੇ ਬੀਜੀ ਹੋਈ।
ਤੇ ਹੁਣ ਸੁੱਕ ਗਈ, ਆਪਾਂ ਇੱਕ ਦੋ ਦਿਨ 'ਚ ਸਾਰੀ ਵੱਢ ਕੇ ਫਿਰ ਆਪਾਂ ਇਹਨੂੰ ਢੋ ਦੇਣੀ ਆ ਘਰ ਨੂੰ। ਤੇ ਬਾਕੀ ਆਪਾਂ ਨੇ ਪਰਲੇ ਖੇਤਾਂ 'ਚ ਵੱਢਣੀ ਆ ਹਲੇ ਕਾਫੀ ਕਣਕ ਦੇ ਵਿੱਚ। ਤੇ ਆਹ ਵੀਰ ਆਪਣਾ ਅਕਸਰ ਆਪਣੇ ਗੈਲ ਵੀਡੀਓ ਮਾਰ ਦਿਖਦਾ ਰਹੇ ਕਰਾਗਾ, ਕਿਉਂਕਿ ਸਰ੍ਹੋਂ ਸਰ੍ਹੋਂ ਵਢਾਵਾ ਤੇ ਚੋਰੀਆਂ ਚੋਰੀਆਂ ਬਹੁਤ ਕਰਾ ਬਈ ਉਹ। ਲੋਕਾਂ ਕੀ ਥੋੜ੍ਹੀ ਜਿਹੀ ਬਰਸੀਨ ਤੂੜੀਆਂ, ਜਿਵੇਂ ਆਹ ਕੁੱਪਾ ਤੇ ਤੂੜੀ ਰਾਤ ਨੂੰ ਬੰਨ੍ਹ ਕੇ ਲੈ ਕੇ ਕੰਮ ਕਰਦਾ ਏ, ਦੇਖ ਲਓ ਧਿਆਨ ਗੈਲ। ਤੇ ਬਾਕੀ ਪਰਲੀ ਸਰ੍ਹੋਂ ਉਹ ਹਲੇ ਹਰੀ ਆ, ਤੇ ਆਹ ਵਿੱਚ ਵਿੱਚ ਦੇਖੋ ਕਿਵੇਂ ਪੱਕੀ ਖੜੀ ਆ। ਤੇ ਵੀਰੋ, ਬਾਂਦਰ ਆਪਾਂ ਨੂੰ ਹਜੇ ਤੱਕ ਦਿਖੇ ਨਹੀਂ, ਕਿਉਂਕਿ ਹਲੇ ਦਿਖ ਨਹੀਂ ਰਹੇ ਕਿਧਰੇ, ਲੰਘੇ ਹੋਏ ਆ ਆਪਣੀ ਹੋਰ ਕਿਧਰੇ ਦੌ ਲਾਣ। ਤੇ ਆਹ ਪੇਡਿਆਂ ਦੇ ਜ਼ਿਆਦਾਤਰ ਰਹਿ ਰਹੇ ਆ, ਕਿਉਂਕਿ ਵਿੱਚ ਨੂੰ ਵੀਰੋ ਘਟੇ ਸੀ ਕਿ ਤੁਹਾਨੂੰ ਮੈਂ ਦੱਸਿਆ ਸੀ। ਤੇ ਹੁਣ ਤੁਹਾਨੂੰ ਪਤਾ ਕਣਕ ਕੁਣਕ ਪੱਕ ਗਈ, ਤੇ ਇਸ ਕਰਕੇ ਹੁਣ ਦੁਬਾਰਾ ਲੇਰ ਲੱਗੇ ਆਣ, ਕਿਉਂਕਿ ਕਣਕ ਖਾਣ। ਬਾਕੀ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੋ ਆਪਾਂ ਤੁਹਾਨੂੰ ਦਿਖਾਇਆ ਅੱਜ ਕੇ ਬਲੌਗ ਮਾ ਇੰਨਾ ਹੀ, ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ।